ਜਿਵੇਂ A.C ਹੋ ਗਿਆ ਆਪਣੇ ਕੋਲ 1.5 ਟਨ ਦਾ, 1 ਟਨ ਦਾ, ਲੋਇਡ ਦਾ, ਵਰਲਪੂਲ ਦਾ।
ਅੱਛਾ ਜੀ।
ਠੀਕ ਹੈ ਜੀ। ਉਹ ਤੋਂ ਬਾਅਦ IFB ਦੇ ਆ ਗਈਆਂ।
ਹਾਂਜੀ, ਆਹ ਦਿਖਾਓ ਇੱਧਰ ਜੀ।
ਕਰੋਕਰੀ ਆ ਗਈ।
ਕਰੋਕਰੀ ਹੈ। ਇਹ ਸਾਰੀਆਂ ਚੀਜ਼ਾਂ ਤੇ ਤੁਹਾਨੂੰ ਆ ਜਿਹੜੀ ਸਟਾਕ ਕਲੀਅਰੈਂਸ ਆਫ ਕਹਿ ਲਓ ਜਾਂ ਤੁਹਾਨੂੰ ਸੇਲ, ਬਹੁਤ ਸਸਤੇ ਰੇਟ ਦੇ ਵਿੱਚ ਤੁਹਾਨੂੰ ਚੀਜ਼ ਸਾਰੀਆਂ। ਆਹ ਸੈਮਸੰਗ ਦਾ ਪਿਆ ਹੋਇਆ ਜੀ, ਇੱਧਰ ਦੇਖੋ ਮਾੜਾ ਜਿਹਾ। ਆ ਲਓ ਜੀ। ਵੀਰ ਜੀ, ਕੀ ਪ੍ਰਾਈਸ ਪੈ ਜਾਊਗਾ ਇਹਦਾ ਅਪਰੋਕਸੀਮੇਟਲੀ? ਜਿਵੇਂ ਆ ਵਾਸ਼ਿੰਗ ਮਸ਼ੀਨ ਹੈਗੀ ਹੈ ਜੀ ਇਹ Voltas ਦੀ।
ਬਿਲਕੁਲ ਨਵੀਂ ਵਾਸ਼ਿੰਗ ਮਸ਼ੀਨ ਹੈ ਜੀ, ਫਰੈਸ਼ ਪੀਸ ਹੈ। ਠੀਕ ਹੈ ਜੀ, ਮਾਰਕੀਟ ਦੇ ਵਿੱਚ ਤੁਹਾਨੂੰ ਇਹ 20,000 ਦੇ ਕਰੀਬ ਮਿਲੂਗੀ। ਆਪਣੇ ਕੋਲ ਇਹ ਆਪਾਂ 11-11,000 ਰੁਪਏ ਦੇ ਦੋਨੋਂ ਦੇ ਦਾਂਗੇ ਜੀ।
ਲਓ ਜੀ, 11,000 ਰੁਪਏ ਦੇ ਵਿੱਚ ਤੁਹਾਨੂੰ ਹਾਇਰ ਦੇ ਜਿਹੜਾ ਰੈਫਰੀਜਰੇਟਰ ਆ, ਦਿਖਾਓ ਇਧਰੋਂ, ਇਹ ਤੁਹਾਨੂੰ ਮਿਲਣ ਵਾਲਾ ਜੀ।
190 ਲੀਟਰ ਦਾ ਜੀ।
190 ਲੀਟਰ ਰੱਖੋ, ਡਰਾਇੰਗ ਰੂਮ 'ਚ ਰੱਖੋ, ਚੈੱਕ ਕਰੋ ਤੁਸੀਂ।
ਬਹੁਤ ਸੋਹਣਾ ਜੀ।
ਕਿੰਨੇ ਦਾ ਪਊਗਾ ਬਾਈ ਜੀ ਇਹ?
ਇਹ ਭਾਜੀ ਤਕਰੀਬਨ ਵਾਸਤੇ ਹੋ ਗਈਆਂ।
ਜਿਵੇਂ ਹੁਣ ਆਪਾਂ ਨਮਕੀਨ ਵਗੈਰਾ ਜਾਂ ਨਟਸ ਵਗੈਰਾ ਪਾ ਕੇ ਕਿਸੇ ਆਏ ਗਏ ਦੇ ਅੱਗੇ ਰੱਖਦੇ ਆ, ਆਹ ਬਾਉਲਸ ਨੇ ਜਿਹੜੀਆਂ ਦੀ ਵੀ ਹੈ ਜੀ ਇਹ?
ਹਾਂਜੀ, ਇਹ ਸੈਮਸੰਗ ਦੀ ਟੌਪ ਲੋਡ ਹੈ, ਫੁੱਲੀ ਆਟੋਮੈਟਿਕ, ਇਹ 21,000 ਦੀ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਇਸ ਵੀਡੀਓ ਦੇ ਵਿੱਚ ਜੀ। ਤੇ ਆਪਾਂ ਅੱਜ ਖੜੇ ਹਾਂ ਜੀ ਪਟਿਆਲਾ 22 ਨੰਬਰ ਫਾਟਕ, ਤੇ ਜਿਸ ਸ਼ੋਰੂਮ ਦੇ ਵਿੱਚ ਆਪਾਂ ਖੜੇ ਆ, ਇਹ ਬਾਈ ਜੀ ਨੇ ਲਾਈ ਹੋਈ ਜੀ ਸਟਾਕ ਕਲੀਅਰੈਂਸ ਦੀ ਸੇਲ। ਤੇ ਸਟਾਕ ਦੇ ਵਿੱਚ ਕੀ ਕੀ ਹੈ? ਸਟਾਕ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਹੋਮ ਅਪਲਾਈਐਂਸਸ, ਯਾਨੀ ਕਿ ਘਰੇਲੂ ਵਰਤਣ ਵਾਲੀਆਂ ਚੀਜ਼ਾਂ, ਜਿਨ੍ਹਾਂ ਵਿੱਚ ਆ ਜਾਊਗਾ A.C, ਰੈਫਰੀਜਰੇਟਰ ਯਾਨੀ ਕਿ ਫਰਿਜ ਆ ਜਾਊਗੀ, ਏਅਰ ਫਰਾਇਰ ਆ ਜਾਊਗਾ ਤੇ ਹੋਰ ਵੀ ਕਾਫੀ ਸਮਾਨ ਨੇ, ਜਿਵੇਂ ਕਿ ਵਾਸ਼ਿੰਗ ਮਸ਼ੀਨ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਇੱਥੇ ਜਿਹੜਾ ਹੋਮ ਡੈਕੋਰੇਸ਼ਨ ਦਾ ਸਮਾਨ ਵੀ ਜਿਹੜਾ ਉਹ ਸਟਾਕ ਕਲੀਅਰੈਂਸ ਦੇ ਵਿੱਚ ਦਾ ਦਿਖਾਉਣ ਜਾਵਾਂਗੇ। ਤੇ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਪੁੱਛਦੇ ਹਾਂ ਕਿਹੜੀ ਚੀਜ਼ ਆਪਾਂ ਨੂੰ ਕੀ ਰੇਟ ਪਊਗੀ। ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ? ਵਧੀਆ ਚੱਲ ਰਿਹਾ
ਜੀ? ਬਹੁਤ ਬਹੁਤ ਤੁਹਾਡਾ ਮਿਹਰਬਾਨੀ।
ਹਾਂਜੀ, ਕੋਈ ਨਾ ਜੀ। ਤੇ ਵੀਰ ਜੀ, ਆਪਾਂ ਨੂੰ ਕਰ ਦੋ ਸ਼ੁਰੂ ਜੀ ਹੋਮ ਅਪਲਾਈਐਂਸਸ ਤੋਂ, ਮੈਂ ਕਹਾਂਗਾ ਸ਼ੁਰੂ ਕਰੋ। ਜਿਵੇਂ A.C ਪਿਆ ਜੀ, ਇਹਦੇ ਬਾਰੇ ਦੱਸੋ ਜੀ।
ਆਪਣੇ ਕੋਲ ਵੈਸੇ ਪਰਿਵਾਰਕ ਵਿੱਚ ਵਰਤਣ ਲੋੜ ਆਉਣ ਵਾਲੀਆਂ ਸਾਰੀਆਂ ਚੀਜ਼ਾਂ।
ਹਾਂਜੀ ਹਾਂਜੀ
ਜਿਵੇਂ A.C ਹੋ ਗਿਆ ਆਪਣੇ ਕੋਲ 1.5 ਟਨ ਦਾ, 1 ਟਨ ਦਾ, ਲੋਇਡ ਦਾ, ਵਰਲਪੂਲ ਦਾ।
ਅੱਛਾ ਜੀ।
ਠੀਕ ਹੈ ਜੀ। ਉਹ ਤੋਂ ਬਾਅਦ IFB ਦੇ ਹੋ ਗਏ।
ਬਿਲਕੁਲ ਜੀ, ਆਹ ਦੇਖੋ ਜੀ, ਹਾਂਜੀ।
ਹਾਂਜੀ।
ਮਾਈਕ੍ਰੋਵੇਵ ਓਵਨ ਆ ਗਏ ਜੀ।
ਏਅਰ ਫਰਾਇਰ ਹੋ ਗਏ ਜੀ।
ਜੀ ਜੀ।
ਸਾਊਂਡ ਬਾਰ ਹੋ ਗਏ।
ਆਹ ਸਾਊਂਡ ਸਿਸਟਮ ਆ ਗਿਆ ਜੀ, ਇਹ ਫਿਲਿਪਸ ਦਾ ਪਿਆ ਹੋਇਆ ਜੀ। ਆਹ ਲਾਈਫ ਲੌਂਗ ਦਾ ਏਅਰ ਫਰਾਇਰ ਆ ਗਿਆ ਜੀ ਇਹ ਵੀ।
ਏਅਰ ਫਰਾਇਰ ਹੋ ਗਿਆ ਜੀ।
ਹਾਂਜੀ ਹਾਂਜੀ।
ਉਹ ਤੋਂ ਬਾਅਦ
ਜਿਵੇਂ ਆਹ ਜੂਸਰ ਆ ਗਏ, ਮਿਕਸੀਆਂ ਆ ਗਈਆਂ ਜੀ। ਹਾਂਜੀ ਹਾਂਜੀ।
ਗਿਫਟ ਆਈਟਮਸ ਆ ਗਈਆਂ।
ਹਾਂਜੀ, ਆਹ ਦਿਖਾਓ ਇੱਧਰ ਜੀ।
ਕਰੋਕਰੀ ਆ ਗਈ।
ਕਰੋਕਰੀ ਹੈ। ਇਹ ਸਾਰੀਆਂ ਚੀਜ਼ਾਂ ਤੇ ਤੁਹਾਨੂੰ ਆ ਜਿਹੜੀ ਸਟਾਕ ਕਲੀਅਰੈਂਸ ਆਫ ਕਹਿ ਲਓ ਜਾਂ ਤੁਹਾਨੂੰ ਸੇਲ, ਬਹੁਤ ਸਸਤੇ ਰੇਟ ਦੇ ਵਿੱਚ ਤੁਹਾਨੂੰ ਚੀਜ਼ਾਂ ਮਿਲਣ ਵਾਲੀਆਂ। ਬਾਈ ਜੀ, ਕਿੰਨਾ ਕੁ ਸਸਤਾ ਰੇਟ ਆ ਜਿਹੜਾ ਤੁਸੀਂ ਕਰਿਆ ਹੈ ਸਟਾਕ ਕਲੀਅਰੈਂਸ ਦੇ ਵਿੱਚ, ਇਹਦੇ ਬਾਰੇ ਦੱਸੋ ਮਾੜਾ।
ਕਰਨੀ ਹੈ ਤਾਂ ਮਤਲਬ ਆਪਾਂ ਤੁਸੀਂ ਮੰਨ ਕੇ ਚੱਲੋ ਵੀ 50% ਤੋਂ ਲੈ ਕੇ 70% ਤੱਕ, ਕਿਸੇ ਕਿਸੇ ਚ 80% ਵੀ ਹੋ ਜਾਊਗਾ। ਹਰ ਚੀਜ਼ ਤੇ ਨਹੀਂ, ਮਤਲਬ ਅੱਡ ਅੱਡ ਵੇਰੀ ਕਰਦਾ।
ਮਿਨੀਮਮ 50 ਹੈ ਜੀ।
ਮਿਨੀਮਮ 50 ਤਾਂ ਹੈ ਹੀ ਹੈ ਜੀ, 50 60 ਤਾਂ ਹੈ ਹੀ ਹੈ।
ਮਿਨੀਮਮ 50% ਤੋਂ ਲੈ ਕੇ, 50 60 ਤੋਂ ਲੈ ਕੇ ਤੁਹਾਨੂੰ 80% ਤੱਕ ਆਫ ਮਿਲ ਜੂਗੀ ਇਹਨਾਂ ਸਾਰੀਆਂ ਆਈਟਮਸ ਤੇ ਜਿਹੜੀਆਂ ਤੁਹਾਨੂੰ ਦਿਖਾਉਣ ਲੱਗੇ ਆ ਜੀ। ਆਹ ਦੇਖੋ, ਆਹ ਓਵਨ ਪਏ ਹੋਏ ਨੇ ਜੀ, ਮਾਈਕ੍ਰੋਵੇਵ, ਆਹ ਚੈੱਕ ਕਰੋ ਜੀ। ਇਹ ਸਾਰੀਆਂ, ਆਹ ਸੈਮਸੰਗ ਦਾ ਪਿਆ ਹੋਇਆ ਜੀ, ਇੱਧਰ ਦੇਖੋ ਮਾੜਾ ਜਿਹਾ। ਆਹ ਲਓ ਜੀ।
ਵੀਰ ਜੀ, ਕੀ ਪ੍ਰਾਈਸ ਪੈ ਜਾਊਗਾ ਇਹਦਾ ਅਪਰੋਕਸੀਮੇਟਲੀ, ਜਿਵੇਂ ਹੁਣ A.C ਦੇਖਿਆ ਆਪਾਂ ਜੀ ਉਹਦਾ?
A.C ਵੀਰ ਜੀ, ਤੁਸੀਂ ਜਿਵੇਂ 1.5 ਟਨ ਦਾ A.C market 'ਚ ਲੈਣ ਜਾਓ ਤੁਸੀਂ, 35,000 ਤੋਂ ਥੱਲੇ ਕੋਈ ਨਹੀਂ ਮਿਲਦਾ। ਮੈਂ 1.5 ਟਨ ਦਾ A.C ਤੁਹਾਨੂੰ 28, 28,500 ਦਾ ਦੇ ਦੂੰਗਾ।
ਲਓ ਜੀ।
1 ਟਨ ਦਾ A.C Lloyd ਦਾ ਮੇਰੇ ਕੋਲ ਬਿਲਕੁਲ ਬੰਦ ਐਨ ਪਿਆ, ਉਹ ਤੁਹਾਨੂੰ ਅਸੀਂ 27,500 ਚ ਦੇ ਦਾਂਗੇ।
ਜੀ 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 ਠੀਕ ਹੈ ਜੀ। ਸੋ ਲਓ ਜੀ, ਐਵੇਂ ਕਰਕੇ ਇਹਨਾਂ ਨੇ ਬਾਈ ਜੀ ਨੇ ਆਫ ਲਾਈ ਹੈ ਚੀਜ਼ਾਂ ਤੇ। ਆ IFB ਦਾ ਇੱਕ ਪਿਆ ਹੋਇਆ। ਵੀਰ ਜੀ, ਕਿੰਨੇ ਕੁ ਦਾ ਪੈ ਜਾਊਗਾ, ਜਿਵੇਂ ਆ ਹੁਣ ਮਾਈਕ੍ਰੋਵੇਵ ਪਿਆ ਹੋਇਆ ਜੀ?
ਇਹ ਹੁਣ ਜਿਵੇਂ ਤੁਸੀਂ ਲੈਣ ਜਾਓ ਤਾਂ ਇਹ ਤੱਕ 18-19 ਹਜ਼ਾਰ ਦਾ ਮਿਲਦਾ।
ਜੀ ਜੀ ਬਿਲਕੁਲ, ਹਾਂਜੀ।
ਠੀਕ ਹੈ ਜੀ, ਤੇ ਆਪਣੇ ਕੋਲ ਇਹ ਸਾਰੀ 87-8800 ਰੁਪਏ ਦਾ, ਬਾਕੀ ਜੋ ਕੋਈ ਆਊਗਾ।
ਅੱਧ ਰਹਿ ਗਿਆ ਜੀ, ਅੱਧ ਰੇਟ ਰਹਿ ਗਿਆ ਇਹਦਾ। ਇਹ ਕਿੰਨੇ ਲੀਟਰ ਆ ਬਾਈ ਜੀ ਇਹ?
ਇਹ ਭਾਜੀ ਮੇਰੇ ਖਿਆਲ ਚ 2.5-3 ਲੀਟਰ ਦੇ ਕਰੀਬ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਇਹ ਆ ਗਿਆ ਜੀ।
ਇਹ ਕਨਵੈਕਸ਼ਨ ਦੇ ਨਾਲ ਜਿਵੇਂ ਲੇਟੈਸਟ ਮਾਡਲ ਹੈ, 2025 2024 ਮਾਡਲ ਦਾ।
ਆ ਕਨਵੈਨਸ਼ਨਲ ਇਹਦੇ ਵਿੱਚ ਚੱਲਦਾ ਜੀ ਤੇ ਆਹ ਇਹਦੇ ਸਾਰੇ ਮੈਨੂ ਹੈ ਜੀ, ਬੈਵਰੇਜ, ਸੂਪ, ਵੇਟ ਡਿਫਰੋਸਟ ਤੇ ਬਾਕੀ ਦੇਸੀ ਮਸਾਲਾ ਮਿਕਸ, ਸਾਰੀਆਂ ਚੀਜ਼ਾਂ ਤੁਸੀਂ ਇਹ ਚ ਮੈਨੂਅਲੀ ਚਲਾ ਸਕਦੇ ਹੋ। ਸੋ ਇਹ ਆ ਜੀ ਚੀਜ਼ਾਂ। ਬਾਕੀ ਇੱਧਰ ਇਹੋ ਜਿਹੀਆਂ ਚੀਜ਼ਾਂ, ਟੋਸਟਰ ਆ, ਆਹ ਦੇਖੋ ਜੀ, ਇਹ ਟੋਸਟ ਕਰਨ ਵਾਸਤੇ ਜੀ।
ਟੋਸਟਰ ਆ ਗਿਆ ਭਾਜੀ।
ਆ ਵੀ ਟੋਸਟਰ ਆ ਗਿਆ ਜੀ।
ਹਾਂਜੀ, ਉਸ ਤੋਂ ਅੱਗੇ ਗ੍ਰਿਲ ਕਰਨ ਵਾਲੇ ਆ ਗਏ ਜੀ ਰੋਸਟ।
ਆ ਲਓ ਜੀ, ਆ ਗ੍ਰਿਲ ਕਰਨ ਵਾਸਤੇ ਆ ਗਏ, ਜਿਵੇਂ ਆਪਾਂ ਗ੍ਰਿਲ ਟੋਸਟ ਬਣਾਉਂਦੇ ਆ ਜੀ ਘਰੇ ਜਾਂ ਸੈਂਡਵਿਚ ਗ੍ਰਿਲਡ ਜਿਹੜੇ ਕਰਦੇ ਆ। ਬਾਈ ਜੀ, ਇਹ ਚੀਜ਼ਾਂ ਕਿੰਨੇ ਕੁ ਦੀਆਂ ਪੈ ਜਾਣਗੀਆਂ, ਜਿਵੇਂ ਹੁਣ ਆਹ ਟੋਸਟਰ ਪਏ ਹੋਏ ਨੇ ਆਪਣੇ ਕੋਲ ਜਾਂ ਕਹ ਲਓ ਗ੍ਰਿਲਡ ਸੈਂਡਵਿਚ ਬਣਾਉਣ ਵਾਲੀਆਂ ਮਸ਼ੀਨਾਂ ਇਹ?
ਭਾਜੀ ਇਹ ਸਾਰੇ ਜਿਵੇਂ ਕਹਿ ਲਓ ਵੀ
ਦੇਖੋ ਜੀ, ਹਾਂਜੀ।
ਤਕਰੀਬਨ 1200-1500 ਤੋਂ ਸ਼ੁਰੂ ਹੋ ਕੇ
ਜੀ ਜੀ 2000 ਤੱਕ ਹੋਣਗੇ ਜੀ।
ਮੈਕਸਿਮਮ ਤੋਂ ਮੈਕਸਿਮਮ ਤੁਸੀਂ ਲਾ ਕੇ ਚਲੋ ਵੀ ਹਾਂ 2000 2500
ਅੱਛਾ ਜੀ, ਠੀਕ ਹੈ ਜੀ, ਓਕੇ ਜੀ, ਓਕੇ।
ਦੀ ਰੇਂਜ ਤੁਹਾਨੂੰ ਮਿਲ ਜਾਣਗੇ। ਬਾਕੀ ਆ ਸਾਡੇ ਕੋਲ ਜਿਵੇਂ ਘਰ ਦੇ ਵਿੱਚ ਡੈਕੋਰੇਸ਼ਨ ਲਈ ਫਲਾਵਰਸ ਹੋ ਗਏ, ਮਹਿੰਗੇ ਵਧੀਆ ਵਾਸਸ ਹੋ ਗਏ, ਗਿਫਟ ਆਈਟਮਸ ਹੋ ਗਏ।
ਜੀ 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 ਜੀ
ਹੁਣ ਜਿਵੇਂ ਦੀਵਾਲੀ ਦੀ ਕਰਕੇ ਲੋਕਾਂ ਨੇ ਗਿਫਟ ਦੇਣਾ, ਹਰ ਤਰ੍ਹਾਂ ਦਾ ਗਿਫਟ, ਜੇ ਕਿਸੇ ਨੇ ਘੱਟ ਰੇਂਜ 'ਚ ਦੇਣਾ, 200-250 ਰੁਪਏ ਦਾ ਦੇਣਾ, 500 ਵਾਲੀ ਆਈਟਮ ਦੇਣੀ ਹੈ, 1000 ਰੁਪਏ ਦੀ ਆਈਟਮ ਦੇਣੀ ਹੈ, ਦੇਖੋ ਸਟੈਚੂਜ਼ ਹੋ।
ਜੀ। ਅੱਛਾ ਜੀ ਜੀ ਜੀ, ਦੇਖਦੇ ਹਾਂ ਜੀ, ਹਾਂਜੀ।
ਹਾਂਜੀ
ਆ ਵੀਰ ਜੀ, ਆ ਦੱਸੋ ਮੈਨੂੰ, ਆ ਦਿਖਾਇਓ ਮਾੜਾ ਜਿਹਾ, ਇਹ ਜਿਵੇਂ ਇਹੋ ਜਿਹਾ ਸੈੱਟ ਹੈ, ਇਹ ਬਾਉਲਸ ਨੇ ਸਾਰੀਆਂ ਹਨਾ, ਵਿੱਚ ਵੱਡਾ ਆ ਹੈਗਾ ਜੀ ਬਰਤਨ ਜਿਹੜਾ, ਇਹ ਕਿੰਨੇ ਦਾ ਪੈ ਜੂ ਆਪਾਂ ਨੂੰ ਫਰੋਜ਼ਨ ਫੂਡਸ?
ਹਾਂਜੀ ਜੀ ਜੀ ਜੀ। ਇਹ ਭਾਜੀ ਤਕਰੀਬਨ ਆਪਾਂ ਨੂੰ 300-350 ਰੁਪਏ ਦਾ, 400 ਰੁਪਏ ਦੀ ਰੇਂਜ 'ਚ ਆ ਜਾਂਦਾ। ਇਹਦੇ ਵਿੱਚ ਵੀ ਵੈਰਾਈਟੀ ਆ ਜਾਂਦੀ ਹੈ ਅੱਗੇ।
ਬਿਲਕੁਲ ਜੀ। ਬਾਕੀ ਦੀਵਾਲੀ ਹੈ, ਤੁਸੀਂ ਗਿਫਟ ਕਰਨਾ ਕਿਸੇ ਨੂੰ ਤਾਂ ਇੱਥੋਂ ਬਾਈ ਜੀ ਹੋਰਾਂ ਕੋਲੋਂ ਲੈ ਸਕਦੇ। ਬਾਈ ਜੀ, ਇੱਕ ਵਾਰੀ ਆਪਣਾ ਵਰਬਲੀ ਪ੍ਰੋਪਰ ਐਡਰੈਸ ਦੱਸ ਦਿਓ ਜੀ ਵੀਡੀਓ ਦੇ ਵਿੱਚ।
ਆਪਣਾ ਵੀਰ ਜੀ ਪਟਿਆਲੇ ਭੁਪਿੰਦਰਾ ਰੋਡ, ਰੇਮੰਡ ਸਟੋਰ ਹੈਗਾ, ਉਹਦੇ ਨੀਚੇ ਬੇਸਮੈਂਟ ਦੇ ਵਿੱਚ ਆਪਣਾ ਇਹ ਖੋਲਿਆ ਹੋਇਆ ਹੈ, 22 ਨੰਬਰ ਫਾਟਕ ਦੇ ਉੱਪਰ।
ਜੀ ਜੀ ਹਾਂਜੀ ਜੀ, 22 ਨੰਬਰ ਫਾਟਕ। ਇਹ ਜਿਹੜਾ ਏਰੀਆ ਹੈਗਾ ਜੀ, ਇਹ 22 ਨੰਬਰ ਫਾਟਕ ਜਿਹੜਾ ਵੱਜਦਾ ਜੀ। ਸੋ ਆਹ ਦੇਖੋ, ਅੱਗੇ ਇਹਨਾਂ ਕੋਲ ਬਾਈ ਜੀ ਇਹਨਾਂ ਕੋਲ ਵਾਸ਼ਿੰਗ ਮਸ਼ੀਨ ਵੀ ਹੈਗੀਆਂ ਨੇ ਜੀ। ਇਹ ਚੈੱਕ ਕਰੋ ਜੀ, ਆਹ ਵੋਲਟਾਸ ਦੀ ਪਈ ਹੈ ਵਾਸ਼ਿੰਗ ਮਸ਼ੀਨ, LG ਦੀ ਪਈ ਹੋਈ ਹੈ, ਖੈਤਾਨ ਦੀ, ਰੈਫਰੀਜਰੇਟਰ ਪਏ ਨੇ। ਵੀਰ ਜੀ, ਕਿੰਨੀ ਆਫ ਲਾਭ ਮਿਲ ਜੂ ਆਪਾਂ ਨੂੰ ਇਹਦੇ ਤੇ, ਇਹ ਵਾਲੀਆਂ ਜਿਹੜੀਆਂ ਪਈਆਂ ਨੇ ਜੀ ਇਹ?
ਇਹ
ਇਹ 12 ਕਿਲੋ ਵਾਲੀ ਹੈ ਜੀ, ਹਨਾ?
ਹਾਂਜੀ, 12 ਕਿਲੋ ਦੀ ਹੈ ਜੀ।
ਜੀ, ਇਹ 12 ਕਿਲੋ ਦੀ ਜਿਹੜੀ ਆ ਵਾਸ਼ਿੰਗ ਮਸ਼ੀਨ ਹੈਗੀ ਹੈ ਜੀ।
ਇਹ ਬਿਲਕੁਲ ਨਵੀਂ ਵਾਸ਼ਿੰਗ ਮਸ਼ੀਨ ਹੈ ਜੀ, ਫਰੈਸ਼ ਪੀਸ ਹੈ।
ਵੋਲਟਾਸ ਦੀ। ਜੀ।
ਠੀਕ ਹੈ ਜੀ, ਮਾਰਕੀਟ ਦੇ ਵਿੱਚ ਤੁਹਾਨੂੰ ਇਹ 20,000 ਦੇ ਕਰੀਬ ਮਿਲੂਗੀ। ਆਪਣੇ ਕੋਲ ਇਹ 15,000 ਰੁਪਏ ਦੀ ਰੇਂਜ ਦੇ ਵਿੱਚ ਹੈਗੀ ਹੈ।
ਲਓ ਜੀ, ਕਰੋ ਚੈੱਕ, 15,000 ਦੇ ਨੇੜੇ ਪੈ ਜੂਗੀ ਜੀ। ਸੋ ਅੱਗੇ ਆ ਗਈ ਜੀ LG ਦੀ, ਠੀਕ ਹੈ ਜੀ, ਇਹ 8.5 ਕਿਲੋ ਦੀ। ਇਹ ਬਾਈ ਜੀ ਕਿੰਨੇ ਕੁ ਦੀ ਪੈ ਜੂਗੀ?
ਇਹ ਭਾਜੀ 14, 14,500 ਦੀ।
ਠੀਕ ਹੈ ਜੀ।
ਹਾਂਜੀ, ਇਹ ਖਤਾਨ ਦੀ ਆ ਗਈ। ਇਹ ਆਪਾਂ ਨੂੰ ਤਕਰੀਬਨ 12,000 ਦੀ।
ਅੱਛਾ ਜੀ। ਬਾਕੀ ਬਾਈ ਜੀ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਤਾਂ ਉਹਨਾਂ ਨੂੰ ਐਡਜਸਟਮੈਂਟ ਰੇਟ ਵਗੈਰਾ?
ਹਾਂਜੀ ਹਾਂ ਭਾਜੀ, ਮੈਂ ਬੜਾ ਫਲੈਕਸੀਬਲ ਹਾਂ। ਆਪਾਂ ਤਾਂ ਕਹਿੰਦੇ ਵੀ ਅਗਲਾ ਆਵੇ ਤੇ ਖੁਸ਼ ਹੋ ਕੇ ਜਾਵੇ।
<laughs>
ਮੈਂ ਤਾਂ ਉਸ ਚੀਜ਼ 'ਚ ਬਲੀਵ ਕਰਦਾ ਵੀ ਕੋਈ ਨਹੀਂ, ਦੋ ਪੈਸੇ ਘੱਟ ਕਮਾ ਲਓ, ਕੋਈ ਦਿੱਕਤ ਨਹੀਂ ਹੈ।
ਕਸਟਮਰ ਦੀ ਹੈਪੀਨੈਸ ਤੇ ਸੈਟੀਸਫੈਕਸ਼ਨ ਜਿਹੜੀ ਉਹ ਮੈਟਰ ਕਰਦੀ ਹੈ।
ਉਹਨਾਂ ਦੇ ਕਰਕੇ ਤਾਂ ਰੋਟੀ ਖਾਵਾਂਗੇ ਜੀ। ਜੇ ਕਸਟਮਰ ਖੁਸ਼ ਨਹੀਂ ਹੋ ਕੇ ਜਾਊਗਾ, ਅਸੀਂ ਰੋਟੀ ਕਿੱਥੋਂ ਖਾਵਾਂਗੇ?
<laughs> ਬਿਲਕੁਲ ਜੀ।
ਹੈਨਾ?
ਹਾਂਜੀ।
ਬਾਕੀ ਆ ਸਾਡੇ ਕੋਲ ਆਰਟੀਕਲ ਪਏ ਨੇ ਜੀ। ਜਿਵੇਂ ਕਿਸੇ ਨੇ ਗਿਫਟ, ਜਿਵੇਂ ਹੁਣ ਦੀਵਾਲੀ ਆ ਰਹੀ ਹੈ ਨਾ, ਕਿਸੇ ਨੇ ਗਿਫਟ ਕਰਨਾ ਹੈ ਤਾਂ ਇਹਦੇ ਵਿੱਚ ਟਿਫਨ ਹੋ ਗਿਆ, ਕੈਸਰੋਲ ਸੈੱਟ ਬਣੇ ਬਣਾਏ ਨੇ।
ਟਿਫਨ ਆ ਗਏ ਜੀ। ਜੀ ਜੀ
ਜਿਵੇਂ ਅਗਲਾ ਕੱਢਿਆ ਆਪਣੀ ਗੁੰਜਾਇਸ਼ ਦੇ ਅਕੋਰਡਿੰਗਲੀ, ਇਹ ਸੈੱਟ ਬਣੇ ਹੋਏ ਨੇ, 2 ਦਾ, 3 ਦਾ।
ਅੱਛਾ ਜੀ।
ਆਇਆ ਅਗਲਾ।
ਦੋ ਤਿੰਨ ਜਣਿਆਂ ਦੀ ਲੈ ਕੇ ਜਾਣਾ ਖਾਣਾ ਆਪਾਂ ਭੋਜਨ ਜਾਂ ਵੱਧ ਜਣਿਆਂ ਦਾ ਲੈ ਕੇ ਜਾਣਾ, ਉਸ ਹਿਸਾਬ ਨਾਲ ਤੁਸੀਂ ਅਕੋਰਡਿੰਗਲੀ ਯੂਜ਼ ਕਰ ਸਕਦੇ ਹੋ।
ਕਰ ਸਕਦੇ ਹੋ। ਇਹਦੇ ਵਿੱਚ ਵੀ ਦੋ ਤਿੰਨ ਤਰ੍ਹਾਂ ਦੇ ਆਪਣੇ ਕੋਲ ਆਰਟੀਕਲ ਨੇ।
ਜੀ ਜੀ
ਅਗਲਾ ਆਪਣੀ ਗੁੰਜਾਇਸ਼ ਦੇ ਅਕੋਰਡਿੰਗਲੀ ਗਿਫਟ ਕਰ ਸਕਦਾ ਹੈ, ਹਨਾ?
ਉਸ ਹਿਸਾਬ ਨਾਲ ਲੈ ਸਕਦੇ ਹੋ।
ਮੇਰੇ ਕੋਲ ਮਤਲਬ ਸਸਤੀ ਤੋਂ ਸਸਤੀ ਆਈਟਮ ਵੀ ਹੈਗੀ ਹੈ, ਚਲੋ ਵਧੀਆ ਰੇਂਜ ਦੇ ਵਿੱਚ ਵੀ ਹੈਗੀ ਹੈ ਨਾ, ਮਤਲਬ ਗਿਫਟ ਕਰਨ ਵਾਸਤੇ।
ਠੀਕ ਹੈ। ਆ ਇੰਡਕਸ਼ਨ ਚੁੱਲ੍ਹੇ।
ਇਹ ਗੈਸ ਸਟੋਵ ਪਏ ਨੇ ਜੀ।
ਗੈਸ ਸਟੋਵ ਪਏ ਨੇ ਜੀ। ਇਹ ਸਾਰਾ ਤੁਹਾਨੂੰ ਮਿਲ ਜੂਗਾ ਜੀ।
4 ਬਰਨਰ, ਹਾਂਜੀ।
ਹਾਂਜੀ, ਇਹ ਚਾਰ ਬਰਨਰਾਂ ਵਾਲਾ ਜੀ। ਤੇ ਬਾਈ ਜੀ, ਸਮਾਨ ਤੁਹਾਡੇ ਕੋਲ ਬਹੁਤ ਵਧੀਆ ਪਿਆ ਹੋਇਆ ਸਾਰਾ ਜੀ। ਤੇ ਇੱਕ ਮੈਨੂੰ ਰੈਫਰੀਜਰੇਟਰ ਬਾਰੇ ਦੱਸੋ ਜੀ। ਆਹ ਇਹ ਹਾਇਰ ਦੇ ਨੇ ਜੀ ਇਹ?
ਹਾਂਜੀ, ਹਾਇਰ ਦੇ ਇਹ ਦੋ ਹੀ ਪੀਸ ਰਹਿ ਗਏ ਜੀ ਆਪਣੇ ਕੋਲ।
ਅੱਛਾ ਜੀ।
ਬਾਕੀ ਦਾ ਸਟਾਕ ਨਿਕਲ ਗਿਆ, ਤਾਂ ਹੀ ਹੁਣ ਕਲੀਅਰੈਂਸ ਸੇਲ ਲਾਈ ਹੈ।
ਅੱਛਾ ਅੱਛਾ
ਇਹ ਵੀ ਫਰੈਸ਼ ਪੀਸ ਨੇ ਜੀ ਬਿਲਕੁਲ।
ਜੀ ਜੀ
ਠੀਕ ਹੈ, ਇਹ ਆਪਾਂ 11-11,000 ਰੁਪਏ ਦੇ ਦੋਨੋਂ ਦੇ ਦਾਂਗੇ ਜੀ।
ਲਓ ਜੀ, 11,000 ਰੁਪਏ ਦੇ ਵਿੱਚ ਤੁਹਾਨੂੰ ਹਾਇਰ ਦੇ ਜਿਹੜਾ ਰੈਫਰੀਜਰੇਟਰ ਆ, ਦਿਖਾਓ ਇਧਰੋਂ, ਇਹ ਤੁਹਾਨੂੰ ਮਿਲਣ ਵਾਲਾ ਜੀ।
190 ਲੀਟਰ ਦਾ ਜੀ।
190 ਲੀਟਰ ਦੀ ਆ ਕੁਆਂਟੀਟੀ ਆ ਜਿਹੜੀ ਜੀ, ਟਫਨ ਗਲਾਸ ਵਿੱਚ ਇਹਦੇ ਆ, ਚੈੱਕ ਕਰੋ ਜੀ। ਤੇ ਬਿਲਕੁਲ ਸਾਫ ਸੁਥਰਾ ਪਿਆ ਜੀ। ਤੇ ਸਟਾਕ ਕਲੀਅਰੈਂਸ ਸੇਲ ਹੋਣ ਕਰਕੇ ਬਾਈ ਜੀ ਤੁਹਾਨੂੰ ਇਹ ਪ੍ਰਾਈਸ ਲਗਾ ਰਹੇ ਨੇ। ਬਾਕੀ ਆ ਦੇਖੋ ਜੀ, ਸਜਾਵਟ ਵਾਲੀਆਂ ਚੀਜ਼ਾਂ ਵੀ ਹੈਗੀਆਂ ਨੇ ਇੱਧਰ। ਆਹ ਦੇਖੋ, ਇਹ ਆਪਾਂ ਆਪਣੀ ਲੌਬੀ 'ਚ ਰੱਖਣਾ ਹੈ।
ਹਾਂਜੀ।
ਆਪਣਾ ਉਤਾਰ ਦਈਏ ਜੀ?
ਹਾਂਜੀ, ਕੋਈ ਚੱਕਰ
ਲਓ ਜੀ, ਇਹ ਲੌਬੀ 'ਚ ਰੱਖੋ, ਡਰਾਇੰਗ ਰੂਮ 'ਚ ਰੱਖੋ, ਚੈੱਕ ਕਰੋ ਤੁਸੀਂ।
ਬਹੁਤ ਸੋਹਣਾ ਜੀ।
ਕਿੰਨੇ ਦਾ ਪਊਗਾ ਬਾਈ ਜੀ ਇਹ?
ਇਹ ਭਾਜੀ ਤਕਰੀਬਨ 2200 ਰੁਪਏ ਦੀ ਰੇਂਜ ਦੇ ਵਿੱਚ।
ਅੱਛਾ ਜੀ, ਠੀਕ ਹੈ ਜੀ। ਇਹ 2200 ਦਾ ਪੈ ਜਾਊਗਾ ਜੀ। ਲੱਗਦਾ ਬਿਲਕੁਲ ਨੈਚੁਰਲ ਵਾਂਗੂ ਆ। ਹੁਣ ਵੀਡੀਓ ਦੇ ਵਿੱਚ ਤੁਸੀਂ ਦੇਖ ਕੇ ਅੰਦਾਜ਼ਾ ਲਾ ਲਓ ਵੀ ਇਹ ਇੱਥੇ ਨੈਚੁਰਲ ਲੱਗ ਰਿਹਾ ਤੇ ਕਿੰਨੀ ਇਹਦੀ ਜਦੋਂ ਆਪਾਂ ਲਾਈਵ ਤੁਸੀਂ ਦੇਖੋਗੇ ਤਾਂ ਕਿੰਨਾ ਵਧੀਆ ਲੱਗੂਗਾ ਹੋਰ ਜੀ।
ਕਈ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ ਇਹਨਾਂ ਵਿੱਚ ਹੈਗੀ ਹੈ।
ਹਾਂਜੀ।
ਬਾਕੀ ਇੱਧਰ ਆਪਣੇ ਕੋਲ ਚਿਮਨੀ ਪਈਆਂ ਨੇ।
ਜੀ ਜੀ ਆ ਕੈਫ ਦੀ ਚਿਮਨੀ ਪਈ ਹੋਈ ਹੈ ਜੀ।
ਕੈਫ ਦੀ ਹੈ ਜੀ, ਇਹ ਖਤਾਨ ਦੀ 2 ਫੁੱਟੀ ਚਿਮਨੀ ਹੈ।
ਬਿਲਕੁਲ ਜੀ।
ਤਕਰੀਬਨ 49,000 MRP ਹੈ ਜੀ ਇਹਦੀ।
ਅੱਛਾ ਜੀ।
ਤੇ ਆਟੋ ਟੱਚ ਵਾਲੀ ਜਿਹੜੀ ਅੱਜ ਕੱਲ੍ਹ ਲੇਟੈਸਟ ਆਉਂਦੀ ਹੈ।
ਸਾਰੀ ਆਟੋਮੈਟਿਕ ਹੈ ਜੀ, ਸੈਂਸਰ ਵਾਲੀ ਹੈ ਜੀ।
ਹਾਂਜੀ, ਇਹ ਆਪਾਂ ਆਫ ਲਾ ਰੱਖੀ ਹੈ, ਇਹ ਆਪਾਂ 17,000 ਚ ਦੇ ਦਾਂਗੇ ਜੀ।
ਲਓ ਜੀ, 17,000 ਤੁਹਾਨੂੰ ਖਤਾਨ ਦੀ ਚਿਮਨੀ ਮਿਲ ਜੂਗੀ।
ਔਰ ਆ 4000 ਦੀ ਕੈਫ ਦੀ ਚਿਮਨੀ ਹੈ ਜੀ।
ਅੱਛਾ ਜੀ।
ਇਹ ਵੀ ਆਪਾਂ ਇਸੀ ਰੇਂਜ 'ਚ, ਇਹ ਵੀ 16, 17, 18,000 ਦੀ ਰੇਂਜ 'ਚ ਇਹ ਵੀ ਦੇ ਦਾਂਗੇ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ ਹੁਣ ਇੱਧਰ ਕਰੋਕਰੀ ਵਾਲੀਆਂ ਆਈਟਮਸ ਆ ਗਈਆਂ ਜੀ, ਇਹ ਦੇਖ ਲਓ। ਬਾਕੀ ਬਾਈ ਜੀ, ਇਹ ਤਾਂ ਜਿਵੇਂ ਹਨਾ ਆਈਟਮਸ ਤੁਸੀਂ ਔਨ the spot
ਇਹ ਡੇਲੀ ਨੀਡ ਦੀਆਂ ਆਈਟਮਾਂ ਹੋ ਗਈਆਂ।
ਜੀ ਜੀ।
ਗਿਫਟ ਕਰਨ ਵਾਸਤੇ ਹੋ ਗਈਆਂ।
ਜਿਵੇਂ ਹੁਣ ਆਪਾਂ ਨਮਕੀਨ ਵਗੈਰਾ ਜਾਂ ਨਟਸ ਵਗੈਰਾ ਪਾ ਕੇ ਕਿਸੇ ਆਏ ਗਏ ਦੇ ਅੱਗੇ ਰੱਖਦੇ ਆ, ਆਹ ਬਾਉਲਸ ਨੇ ਜਿਹੜੀਆਂ।
ਹਾਂਜੀ।
ਇਹ ਕੀ ਪ੍ਰਾਈਸ ਪੈ ਜੂ ਤਿੰਨਾਂ ਦਾ ਸੈੱਟ ਜਿਹੜਾ ਜੀ?
ਇਹ ਤਿੰਨਾਂ ਦਾ ਸੈੱਟ ਹੈ ਜੀ, ਇਹ ਤਕਰੀਬਨ 550 ਦੀ ਰੇਂਜ ਵਿੱਚ ਹੈਗਾ।
ਓਕੇ, ਠੀਕ ਹੈ ਜੀ। ਇਹ 550 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜੂਗਾ। ਬਾਕੀ ਆਹ ਦੇਖੋ, ਇਹ ਮਤਲਬ ਪੂਰਾ ਇੱਕ ਗੱਡੀ ਬਣੀ ਹੋਈ ਹੈ। ਇਹਦੇ ਤੁਸੀਂ ਆ ਯੂਟਿਲਿਟੀ ਹੈ ਜਿਹੜੀ, ਤੁਸੀਂ ਜਿਵੇਂ ਲੂਣ ਪਾਉਣਾ ਹੈ ਹਨਾ ਜੀ, ਨਮਕ, ਮਿਰਚ ਜਾਂ ਕੁਝ ਆਪਾਂ ਜਿਵੇਂ ਸਪ੍ਰਿੰਕਲ ਕਰਦੇ ਆ ਕੁਝ, ਜਿਵੇਂ ਓਰੇਗੈਨੋ ਵਗੈਰਾ ਤੁਸੀਂ ਪਾ ਸਕਦੇ ਹੋ ਹਨਾ ਜੀ।
ਹਾਂਜੀ।
ਇਹ ਚੀਜ਼ਾਂ ਆ ਗਈਆਂ ਜੀ। ਤੇ ਬਾਕੀ ਸਮਾਨ ਬਾਈ ਜੀ?
ਇੱਧਰ ਫੁੱਲੀ ਆਟੋਮੈਟਿਕ ਮਸ਼ੀਨਾਂ ਵੀ ਪਈਆਂ ਨੇ ਜੀ ਆਪਣੇ।
ਆਹ ਲਓ ਜੀ, ਆਹ ਚੈੱਕ ਕਰੋ ਜੀ, ਆਹ ਬੋਸ਼ ਦੇ ਵਿੱਚ ਮਸ਼ੀਨ ਹੈਗੀ ਹੈ ਜੀ ਇੱਕ। ਆਹ ਚੈੱਕ ਕਰੋ, ਸੈਮਸੰਗ ਦੇ ਵਿੱਚ ਆ ਗਈ ਜੀ, IFB।
IFB ਦੇ ਵਿੱਚ ਹੈਗੀ।
ਸਾਰੇ ਬ੍ਰਾਂਡ ਦੇ ਵਿੱਚ ਜਿਹੜੀਆਂ ਮਸ਼ੀਨ ਜਿਹੜੀਆਂ, ਇਹ ਭਾਜੀ ਮਸ਼ੀਨ ਆਪਾਂ ਨੂੰ ਕੀ ਰੇਟ ਪੈ ਜਾਣਗੀਆਂ ਵਾਲੀਆਂ ਜੀ?
ਭਾਜੀ, ਇਹ ਤਕਰੀਬਨ ਹੈਗੀ 6.5 ਕਿਲੋ ਦੀ, ਇਹ 7 ਕਿਲੋ ਦੀ ਹੈ।
ਅੱਛਾ ਜੀ।
ਇਹ ਆਪਾਂ 20,000 ਦੀ ਰੇਂਜ ਪੈ ਜੂਗੀ।
IFB ਦੀ?
IFB ਦੀ ਜਿਹੜੀ ਬੋਸ਼ ਦੀ ਹੈਗੀ ਹੈ।
ਹਾਂਜੀ।
ਇਹ ਤਕਰੀਬਨ ਆਪਾਂ ਨੂੰ 24,000 ਰੁਪਏ ਦੀ ਪੈ ਜੂਗੀ।
ਅੱਛਾ ਜੀ। ਠੀਕ ਹੈ ਜੀ। ਤੇ ਲਓ ਜੀ, ਬਾਕੀ ਸੈਮਸੰਗ ਦੀ ਵੀ ਹੈ ਜੀ ਇਹ?
ਹਾਂਜੀ, ਇਹ ਸੈਮਸੰਗ ਦੀ ਟੌਪ ਲੋਡ ਹੈ, ਫੁੱਲੀ ਆਟੋਮੈਟਿਕ, ਇਹ 21,000 ਦੀ।
ਠੀਕ ਹੈ ਜੀ। ਲਓ ਜੀ, ਲਓ ਤੁਸੀਂ ਵੀ ਆਫਰ ਦਾ ਇਸ ਦਾ ਜਿਹੜਾ ਲਾਇਆ ਬਾਈ ਜੀ ਨੇ ਉਹਦਾ ਫਾਇਦਾ ਜੀ। ਤੇ ਆਪਾਂ ਬਾਕੀ ਭਾਜੀ ਹੁਣ ਆਹ ਆਈਟਮਸ ਦਿਖਾਈਏ, ਜਿਵੇਂ ਆਹ ਡੈਕੋਰੇਸ਼ਨ ਵਾਸਤੇ ਪਿਆ, ਹਾਰਸ ਪਿਆ ਜੀ, ਇਹਦਾ ਕੀ ਪ੍ਰਾਈਸ ਰਹਿੰਦਾ ਜੀ ਇਹ?
ਇਹ ਭਾਜੀ 1800, 2000 ਦੀ ਰੇਂਜ ਦੇ ਵਿੱਚ।
ਅੱਛਾ ਜੀ, ਮਿਲ ਜੂਗਾ ਜੀ। ਠੀਕ ਹੈ ਜੀ। ਬਾਕੀ ਐਗ ਬੋਇਲਰ ਆ ਗਿਆ ਜੀ, ਹਨਾ?
ਹਾਂਜੀ ਭਾਜੀ।
ਇਹ ਐਗ ਬੋਇਲ ਕਰਨ ਵਾਸਤੇ ਭਾਜੀ ਕਿੰਨੇ ਕੁ ਦੀ ਪੈ ਜਾਂਦੀ ਹੈ ਜੀ ਇਹ ਮਸ਼ੀਨ?
ਇਹ ਭਾਜੀ ਸਸਤੀ ਹੋਏ ਤਾਂ 450, 500 ਦੀ ਰੇਂਜ ਦੇ ਵਿੱਚ।
ਅੱਛਾ ਜੀ।
ਹਾਂਜੀ।
ਠੀਕ ਹੈ ਵੀਰ ਜੀ।
ਸਾਡੇ ਕੋਲ ਡਿਨਰ ਸੈੱਟ ਵੀ ਹੈਗੇ ਨੇ।
ਅੱਛਾ ਜੀ।
ਜਿਵੇਂ ਬਲੈਕ ਦੇ ਵਿੱਚ ਇਹ 33 ਪੀਸਾਂ ਦਾ ਡਿਨਰ ਸੈੱਟ ਹੈ।
ਅੱਛਾ ਜੀ।
ਵਾਈਟ ਦੇ ਵਿੱਚ ਆ ਪਏ ਨੇ, ਪੂਰਾ ਸੈੱਟ ਲੱਗਿਆ ਹੋਇਆ।
ਕੀ ਪ੍ਰਾਈਸਿੰਗ ਭਾਜੀ ਰਹਿੰਦੀ ਹੈ ਇਹਨਾਂ ਦੀ?
ਇਹ ਭਾਜੀ
ਵਾਈਟ ਦੇ ਵਿੱਚ ਤੁਸੀਂ ਦਿਖਾ ਰਹੇ ਹੋ ਤੇ ਆ ਬਲੈਕ ਦੇ ਵਿੱਚ ਵੀ ਹੈਗਾ।
ਜਿਵੇਂ ਆ ਬਲੈਕ ਵਾਲਾ ਹੈਗਾ, ਇਹ ਤਕਰੀਬਨ 5000, 5500 ਦਾ ਵਿਕਦਾ ਜੀ।
ਹਾਂਜੀ।
ਆਪਾਂ ਇਹ ਡਿਨਰ ਸੈੱਟ 3000 ਦੀ ਰੇਂਜ ਚ ਦੇ ਦਿੰਦੇ ਆ, ਹਨਾ। ਆਹ ਵਾਲਾ ਜਿਵੇਂ ਡਿਨਰ ਸੈੱਟ ਹੈਗਾ, ਇਹ ਆਪਾਂ 2800 ਦੀ ਰੇਂਜ ਦੇ ਦਿੰਦੇ ਆ। ਬਾਕੀ ਜਿਹੜਾ ਕੋਈ ਮਾਣ ਹੋਊਗਾ, ਮੌਕੇ ਤੇ ਆਊਗਾ, ਕੋਈ ਲੈਂਦਾ ਤਾਂ ਉਦੋਂ ਜ਼ਰੂਰ ਕੀਤਾ ਜਾਊਗਾ।
ਜੀ ਜੀ
ਜੇ ਕੋਈ ਆਈਟਮ ਅਗਲਾ ਕਹਿੰਦਾ ਵੀ ਮੈਨੂੰ ਚਾਰ ਪੰਜ ਆਈਟਮਾਂ ਇਕੱਠੀਆਂ ਲੈਣੀਆਂ ਨੇ, ਤਾਂ ਉਹਦੇ ਚ ਉਹਨੂੰ ਹੋਰ ਮਾੜਾ ਮੋਟਾ ਜਿਹੜਾ ਹੋਊਗਾ ਗੁੰਜਾਇਸ਼ ਕੀਤੀ ਜਾਊ।
ਠੀਕ ਹੈ ਜੀ। ਤੇ ਬਾਕੀ ਬਾਈ ਜੀ ਨੇ ਇਹ ਵੀ ਗੱਲ ਕਹੀ ਵੀ ਜਦੋਂ ਕੋਈ ਤੁਸੀਂ ਇੱਥੇ ਆਪਣੀ ਵੀਡੀਓ ਦੇਖ ਕੇ ਆਓਗੇ ਤੇ ਤੁਹਾਨੂੰ ਐਡੀਸ਼ਨਲੀ ਜਿਹੜਾ ਹੋਰ ਵੀ ਹੈ ਆਫ ਦੇਣਗੇ, ਉਹ ਛੂਟ ਕਰਨਗੇ, ਪੂਰੀ ਮਾਨਤਾਨ ਕੀਤਾ ਜਾਊਗਾ।
ਬਿਲਕੁਲ ਕਰਾਂਗੇ ਜੀ, ਮਾਣ
ਬਾਕੀ ਆ ਬੱਚਿਆਂ ਵਾਸਤੇ ਗਿਫਟਡ ਆਈਟਮਸ ਨੇ ਛੋਟੀਆਂ ਛੋਟੀਆਂ, ਟੌਇਜ਼ ਟਾਈਪ ਨੇ। ਤੇ ਇੱਧਰ ਆ ਜ਼ਰੂਰ ਦਿਖਾਓ ਜੀ, ਡੈਕੋਰੇਸ਼ਨ ਦਾ ਦਿਖਾਓ।
ਡੈਕੋਰੇਸ਼ਨ ਦਾ।
ਇਹ ਬਹੁਤ ਪਿਆਰੇ ਜਿਹੜੇ ਆ ਇਹਨਾਂ ਨੇ ਫਲਾਵਰਸ ਰੱਖੇ ਨੇ ਤੇ ਇਹ ਵੀ ਆ, ਇਹਨਾਂ ਵੀ ਤੁਹਾਨੂੰ ਵਿੱਚ ਜਿਹੜੀ ਆਫ ਮਿਲੂਗੀ। ਆ ਦੇਖੋ, ਆ ਕੱਲੇ ਕੱਲੇ ਸਟਿਕਸ ਵੀ ਮਿਲ ਜਾਂਦੀਆਂ?
ਹਾਂਜੀ ਹਾਂਜੀ ਭਾਜੀ, ਇਹ ਆ ਦੇਖੋ, ਇਹ ਕੱਲੀ ਕੱਲੀ ਸਟਿੱਕ ਹੈਗੀ ਆ।
ਅੱਛਾ ਜੀ। ਜੀ, ਆਹ ਦੇਖੋ ਜੀ, ਕਰੋ ਚੈੱਕ। ਬਾਕੀ ਇਹ ਪੌਟਸ ਵਗੈਰਾ ਇਹ ਤਾਂ ਲੱਗ ਜਾਣ ਹਨਾ ਜੀ ਦੁਬਾਰਾ?
ਬਿਲਕੁਲ original ਲੱਗਦੀ ਹੈ ਦੇਖਣ ਹਾਂਜੀ, ਹਰ ਤਰ੍ਹਾਂ ਦੇ ਪੌਟਸ ਪਏ ਨੇ। ਅਗਲਾ ਆਪਣੇ ਹਿਸਾਬ ਨਾਲ ਫਲਾਵਰ ਸਟਿਕਸ ਮੈਚ ਕਰਕੇ, ਆਪਣੇ ਅਕੋਰਡਿੰਗਲੀ ਪੌਟ ਮੈਚ ਕਰਕੇ ਲੈ ਜੇ। ਆਪਣੇ ਕੋਲ ਵੁਡਨ ਦੇ ਵਿੱਚ ਪੌਟ, ਹਰ ਤਰ੍ਹਾਂ ਦੇ ਪੌਟਸ ਪਏ ਨੇ ਜੀ, ਛੋਟਾ ਵੱਡਾ।
ਹਾਂਜੀ ਹਾਂਜੀ ਲਓ ਜੀ, ਕਰੋ ਚੈੱਕ ਜੀ ਸਾਰਾ। ਲਓ ਜੀ, ਸੋ ਆਪਾਂ ਜੀ ਆਨਲਾਈਨ ਬਾਰੇ ਦੱਸ ਦਿਓ ਜੇ ਤੁਸੀਂ ਮਤਲਬ ਕਿੱਥੇ ਕਿੱਥੇ ਪੰਜਾਬ ਦੇ ਵਿੱਚ ਭੇਜ ਸਕਦੇ ਹੋ items, ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਕਿਉਂਕਿ ਨੰਬਰ ਪਾਉਣਾ ਤੁਹਾਡਾ।
ਕੋਈ ਦਿੱਕਤ ਹੈ ਨਹੀਂ ਜੀ, ਆਪਾਂ ਨੂੰ ਅਗਲਾ ਕੋਈ ਮਾਣ ਨਾਲ ਫੋਨ ਕਰਕੇ ਕਹੂਗਾ ਜੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਅਸੀਂ ਫਲਾਣੀ ਜਗ੍ਹਾ ਤੇ ਆ, ਮੇਰੇ ਹੀ ਰੀਚ ਚ ਹੁੰਦੀ ਮੈਂ ਜ਼ਰੂਰ ਭੇਜੂੰਗਾ।
ਠੀਕ ਹੈ ਜੀ।
ਕੋਈ ਦਿੱਕਤ ਨਹੀਂ। ਜੇ ਕਿਤੇ ਦੋ ਪੈਸੇ ਚਾਰਜਿੰਗ ਵੀ ਪੈਂਦੇ ਹੋ, ਉਹ ਵੀ ਆਪਾਂ ਦੇਖ ਲਾਂਗੇ। ਬਾਕੀ ਅਗਲੇ ਨੂੰ ਕਹਿ ਦਾਂਗੇ ਵੀ ਭਾਈ ਇੰਨੀ ਸ਼ਿਪਿੰਗ ਚਾਰਜਿਸ ਨੇ, ਤੁਸੀਂ ਪੇ ਕਰ ਦਿਓ, ਅਸੀਂ ਭੇਜ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਠੀਕ ਹੈ ਜੀ, ਭੇਜ ਦੋਗੇ। ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਬਾਕੀ ਆ ਕੱਪਸ ਨੇ। ਸੋ ਦੀਵਾਲੀ ਹੈ ਜੀ ਬਿਲਕੁਲ ਨੇੜੇ, ਤੇ ਤੁਸੀਂ ਇੱਥੇ ਵਿਜ਼ਿਟ ਕਰਕੇ ਆਪਦਾ ਕੁਝ ਵੀ ਸਮਾਨ ਜਿਹੜਾ ਤੁਹਾਨੂੰ ਦਿਖਾਇਆ, ਇਹਨਾਂ ਚੋਂ ਚੀਜ਼ਾਂ ਲੈ ਸਕਦੇ ਹੋ ਜੀ। ਤੇ ਤੁਸੀਂ, ਮੈਂ ਵਾਰ-ਵਾਰ ਇਹੀ ਕਹਿਣਾ ਜੀ, ਜਿਹੜੀ ਆਫ ਲਾਈ ਹੈ ਭਾਜੀ ਨੇ ਕਲੀਅਰੈਂਸ ਸੇਲ ਦਾ ਫਾਇਦਾ ਲਓ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਸ਼ੇਅਰ ਵੱਧ ਤੋਂ ਵੱਧ ਕਰੋ ਤਾਂ ਜੋ ਸਾਰੇ ਜਣੇ ਆ ਮੌਕੇ ਦਾ ਫਾਇਦਾ ਉਠਾ ਸਕਣ ਜੀ। ਧੰਨਵਾਦ।